ਇਨਸਾਨ ਦੇ ਜੀਵਨ ਦੇ ਵਿੱਚ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਕੋਈ ਫਿਲਮੀ ਕਹਾਣੀ ਵੇਖ ਰਹੇ ਹੋਈਏ। ਐਵੇਂ ਦੀ ਹੀ ਇੱਕ ਕਹਾਣੀ ਜੋ ਕਿ ਅਸਲੀਅਤ ਦੇ ਰੂਪ ਵਿੱਚ ਵੇਖਣ ਨੂੰ ਮਿਲੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਇੱਕ ਜਾਪਾਨੀ ਪੁੱਤਰ ਉੱਨੀ ਸਾਲ ਬਾਅਦ ਭਾਰਤ ਰਹਿੰਦੇ ਆਪਣੇ ਪਿਤਾ ਨੂੰ ਮਿਲਿਆ। ਹੁਣ ਤੱਕ ਇਹ ਪੁੱਤਰ ਫੋਟੋ ਲੈ ਕੇ ਆਪਣੇ ਪਿਤਾ ਦੀ ਭਾਲ ਦੇ ਵਿੱਚ ਘਰ ਘਰ ਭਟਕ ਰਿਹਾ ਸੀ। ਉੱਨੀ ਸਾਲ ਬਾਅਦ ਉਸ ਦਾ ਮੇਲ ਆਪਣੇ ਪਿਤਾ ਦੇ ਨਾਲ ਹੋਇਆ ਹੈ ਤੇ ਕਾਫੀ ਭਾਵਨਾਤਮਕ ਕਹਾਣੀ ਜਿਹੜੀ ਇਹ ਸੁਣਨ ਨੂੰ ਮਿਲੀ ਹੈ। ਕੁਝ ਤਸਵੀਰਾਂ ਸਾਡੇ ਸਾਹਮਣੇ ਆਈਆਂ ਨੇ, ਤੁਹਾਨੂੰ ਵੀ ਵਿਖਾਉਂਦੇ ਹਾਂ। ਜਾਣਕਾਰੀ ਅਨੁਸਾਰ ਸੁਖਪਾਲ ਸਿੰਘ ਜੋ ਕਿ ਜਾਪਾਨ ਚਲਾ ਗਿਆ ਸੀ ਤੇ ਉੱਥੋਂ ਦੀ ਮਹਿਲਾ ਦੇ ਨਾਲ ਉਸ ਦਾ ਵਿਆਹ ਵੀ ਹੋਇਆ ਸੀ, ਪਰ ਤਲਾਕ ਮਗਰੋਂ ਉਹ ਵਾਪਸ ਭਾਰਤ ਪਰਤ ਆਇਆ ਹੈ, ਜਿਸ ਤੋਂ ਬਾਅਦ ਕਿ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਇਸ ਦੌਰਾਨ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਅਵਲੀਨ ਕੌਰ ਆ।
ਕੀ ਕਹਿਣਾ ਚਾਹੋਗੇ ਕਿ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਤੁਹਾਡੇ ਬ੍ਰਦਰ ਦੇ ਨਾਲ ਜਿਹੜੇ Japan 'ਚੋਂ ਆਇਆ, ਕਿੱਦਾਂ ਦਾ ਲੱਗਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰੱਖੜੀ ਵਾਲੇ ਦਿਨ ਆਏ। ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ ਅਤੇ ਮੇਰੇ ਵੈਸੇ ਕਜ਼ਨ ਭਰਾ ਵੀ ਹੈਗੇ, ਉਹ ਮੇਰੇ ਨਾਲ ਬਹੁਤ ਪਿਆਰ ਕਰਦੇ ਆ, ਪਰ ਇੱਕ ਹੁਣ ਰੀਅਲ ਆ, ਉਹ ਮੈਨੂੰ ਨਾਲ ਰੱਖਣਗੇ, ਹਮੇਸ਼ਾ ਮੇਰੇ ਨਾਲ ਰਹਿਣਗੇ। ਪਤਾ ਨਹੀਂ ਹੁਣ ਅਗਲੀ ਰੱਖੜੀ 'ਤੇ ਆਪਾਂ ਨਾਲ ਹੋਈਏ ਨਾ ਹੋਈਏ, ਪਰ ਇੱਕ ਰੱਖੜੀ 'ਤੇ ਮੈਂ ਉਹਨਾਂ ਨੂੰ ਬੰਨ੍ਹਤੀ ਆ, ਹੁਣ ਮੈਂ ਬਹੁਤ ਖੁਸ਼ ਹਾਂ।
ਕਹਿੰਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬ੍ਰਦਰ ਨਹੀਂ ਸੀ ਮੇਰਾ।
ਹਾਂਜੀ, ਸਾਰੇ ਮੈਨੂੰ ਪੁੱਛਦੇ ਕਿ ਤੂੰ ਇਕੱਲੀ ਆ, ਮੈਂ ਕਿਹਾ ਹਾਂਜੀ, ਪਰ ਹੁਣ ਮੈਨੂੰ ਕੋਈ ਪੁੱਛਦਾ, ਹੁਣ ਮੈਂ ਕਹਿੰਦੀ ਹਾਂ ਕਿ ਮੇਰਾ ਹਾਂ ਭਰਾ ਹੈਗਾ ਵਾ, ਬਾਹਰੋਂ ਆਇਆ ਵਾ, ਅਤੇ ਬੜੀ ਹੁਣ ਹੁੰਦਾ ਵਾ, ਹੁਣ ਮੈਂ ਮਾਣ ਨਾਲ ਕਹਿੰਦੀ ਹਾਂ ਮੇਰਾ ਸਕਾ ਭਰਾ ਵੀ ਹੈਗਾ ਵਾ।
ਕਦੀ ਉੱਧਰ ਵਾਲੀ ਮੰਮੀ ਨਾਲ ਗੱਲ ਹੋਈ ਆ, ਇਹਨਾਂ ਦੇ ਮੰਮਾ ਨਾਲ?
ਨਾ, ਨਹੀਂ ਹੋਈ।
ਤੇ ਕਿੱਦਾਂ ਲੈਂਗੁਏਜ ਵੀ ਪਤਾ ਲੱਗ ਜਾਂਦੀ ਹੈ?
ਹਾਂਜੀ, ਇੰਗਲਿਸ਼ ਬੋਲਦੇ ਆ, ਇੰਗਲਿਸ਼ ਸਮਝ ਲੱਗ ਜਾਂਦੀ, ਨਹੀਂ ਤਾਂ ਪਾਪਾ ਜੈਪਨੀਜ਼ 'ਚ ਟਰਾਂਸਲੇਟ ਕਰ ਦਿੰਦੇ ਆ।
ਹੂੰ। ਕਿੱਦਾਂ ਫਿਰ ਰਿਹਾ ਇੰਨੇ ਦਿਨ ਤੁਸੀਂ ਨਾਲ ਰਹੇ ਹੋ, ਕਿੱਦਾਂ ਦਾ ਟਾਈਮ ਸਪੈਂਡ ਕੀਤਾ?
ਬਹੁਤ ਵਧੀਆ ਟਾਈਮ ਸਪੈਂਡ ਕੀਤਾ, ਆਪਾਂ ਬਾਹਰ ਗਏ, ਵਾਹਗਾ ਬਾਰਡਰ, ਗੋਲਡਨ ਟੈਂਪਲ ਅਤੇ ਹੋਰ ਵੀ ਆਪਾਂ ਬਾਹਰ ਖਾਣਾ ਖਾਧਾ ਅਤੇ ਬਹੁਤ ਇੰਜੋਏ ਕੀਤਾ ਇਕੱਠਿਆਂ ਨੇ।
ਤੇ ਹੁਣ ਵੀਜ਼ਾ ਖਤਮ ਹੋਣ ਵਾਲਾ, ਵਾਪਸ ਜਾ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਇਮੋਸ਼ਨਲ, ਉਹਨਾਂ ਦਾ ਫਰੈਂਡ ਗਿਆ ਸੀ ਪਰ ਉਦੋਂ ਸਾਨੂੰ ਬਹੁਤ ਹੋਇਆ ਅਤੇ ਹੁਣ ਤਾਂ ਸਕਾ ਭਰਾ ਵਾ, ਬਾਹਰ ਜਾਊਗਾ ਅਤੇ ਫਿਰ ਹੋਰ ਸਾਨੂੰ ਹੋਊਗਾ, ਪਤਾ ਨਹੀਂ ਹੁਣ ਕੀ ਹੋਣਾ।
ਅਤੇ ਫਰੈਂਡਸ ਦੇ ਫੋਨ ਆਉਂਦੇ ਕਿ ਤੇਰਾ ਬ੍ਰਦਰ Japan ਦੇ ਵਿੱਚੋਂ ਆਇਆ ਕੋਈ?
ਹਾਂਜੀ, ਅਤੇ ਮੈਨੂੰ ਸਾਰੇ ਰੀਲਾਂ ਭੇਜਣ ਦੇ ਕਿ ਅਵਲੀਨ ਤੇਰਾ ਭਰਾ ਵਾ, ਤੇਰਾ ਭਰਾ ਵਾ, ਸਾਰੇ ਕਹਿੰਦੇ ਤੂੰ ਫੇਮਸ ਹੋ ਗਈ, ਮੈਂ ਕਿਹਾ ਮੈਂ ਥੋੜ੍ਹੀ ਫੇਮਸ ਹੋਈ।
ਹਾਂ, ਰ- ਇਹ ਰੱਖੜੀ ਦਾ ਤੋਹਫਾ ਮਿਲ ਗਿਆ।
ਹਾਂਜੀ, ਰੱਖੜੀ ਦਾ ਗਿਫਟ ਮਿਲ ਗਿਆ ਮੈਨੂੰ।
ਮੇਰਾ ਨਾਮ ਗੁਰਵਿੰਦਰ ਕੌਰ ਹੈ। ਮੇਰੀ ਮੈਰਿਜ ਹੋਈ ਸੀ ਦੋ ਹਜ਼ਾਰ ਨੌ ਦੇ ਵਿੱਚ ਅਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਆ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦਾ ਬੇਟਾ ਵੀ ਆ।
ਜੀ।
ਇਹ ਫਿਰ ਹੌਲੀ ਹੌਲੀ ਜਦੋਂ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਪੁੱਛਿਆ, ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ, ਕੁਛ ਛੁਪਾਉਂਦੇ ਸੀ ਮੇਰੇ ਕੋਲ, ਅਤੇ ਮੈਂ ਇਹਨਾਂ ਨੂੰ ਪੁੱਛਿਆ ਅਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ Japan. ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ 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 ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਸੀ ਕਿ ਬੇਟਾ ਸਾਡਾ ਵਾਪਸ ਆ ਜੇ, ਅਤੇ ਅਚਾਨਕ ਰੱਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਅਤੇ ਬੜੀ ਖੁਸ਼ੀ ਹੋਈ ਆ। ਹੁਣ ਸਾਡਾ ਦਿਲ ਨਹੀਂ ਕਰਦਾ ਕਿ ਇਹ ਵਾਪਸ ਜਾਵੇ।
ਤੁਹਾਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੁਖਪਾਲ ਸਿੰਘ?
ਦੋ ਹਜ਼ਾਰ ਨੌ ਦੇ ਵਿੱਚ ਮੇਰੀ ਮੈਰਿਜ ਹੋਈ ਸੀ।
ਤੇ ਇਹ ਦੋ ਹਜ਼ਾਰ ਦੋ ਦੇ ਵਿੱਚ Japan ਗਏ ਸੀ?
ਇਹ ਦੋ ਹਜ਼ਾਰ ਇਹਨਾਂ ਦੀ ਹਿਸਟਰੀ ਤਾਂ ਪ੍ਰੋਪਰ ਇਹਨਾਂ ਦੇ ਮਦਰ ਮੰਮਾ ਇਹਨਾਂ ਨੂੰ ਸਾਰਾ ਪਤਾ ਆ, ਕਿਉਂਕਿ ਗਏ ਸੀ ਇਹ ਬਾਹਰ ਦੋ ਹਜ਼ਾਰ ਲਾਸਟ ਪੰਜ ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ।
ਜੀ। ਹੂੰ। ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਆ?
ਹਾਂ, ਜਦੋਂ ਇਹਨਾਂ ਨੇ ਮੈਨੂੰ ਦੱਸਿਆ ਸੀ, ਫਿਰ ਬਾਅਦ ਵਿੱਚ ਸਾਰਾ ਕੁਛ ਮੈਨੂੰ ਦੱਸਤਾ ਸੀਗਾ।
ਹੂੰ। ਪਰ ਇੱਕ ਔਰਤ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਅਤੇ ਹੈ ਤਾਂ ਹੈ, ਪਰ ਮੈਨੂੰ ਹੁਣ ਬੇਟੇ ਨੂੰ ਵੇਖ ਕੇ ਬੜੀ ਖੁਸ਼ੀ ਆ। ਮੈਂ ਨਹੀਂ ਚਾਹੁੰਦੀ ਕਿ ਉਹ ਵਾਪਸ ਜਾਵੇ। ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਕਿਸੇ ਇਹਦੀ ਮਦਰ ਕੋਈ ਹੋਰ ਹੈ।
ਹੂੰ।
ਮੈਂ ਚਾਹੁੰਦੀ ਹਾਂ ਕਿ ਇਹ ਬੇਟਾ ਮੇਰੇ ਕੋਲ ਹੀ ਰਹੇ ਹੁਣ।
ਤੇ ਹੁਣ ਕਿਹਾ ਜਾ ਰਿਹਾ ਕਿ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਵਾ, ਇੱਕ ਤੋਹਫਾ ਵੀ ਸੀ ਰੱਖੜੀ ਤੇ, ਪਰ ਹੁਣ ਦਿਲ ਨੂੰ ਕਿੰਨੀ ਮੁਸ਼ਕਿਲ ਆ ਰਹੀ ਹੈ ਜੀ ਵੈਸੇ ਹੁਣ ਬੇਟਾ ਜਾ ਰਿਹਾ?
ਹਾਂਜੀ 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 ਹਾਂ। ਹਾਂਜੀ, ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ।
ਕੀ ਸਰਕਾਰ ਕੋਲ ਕੋਈ ਮੰਗ ਕਰਦੇ ਹੋ ਤੁਸੀਂ ਕਿ ਵੀਜ਼ਾ ਵਧਾਇਆ ਜਾਵੇ ਬੇਟੇ ਦਾ?
ਇਹ ਸਟੱਡੀ ਕਰਦਾ ਆ, ਇਹਦੀ ਮਜਬੂਰੀ ਆ, ਇੱਕ ਵਾਰੀ ਇਹਨੂੰ ਜਾਣਾ ਪਊਗਾ। ਅਤੇ ਫਿਰ ਇਹ ਕਹਿੰਦਾ ਕਿ ਮੈਂ ਵੀ ਮਿਲਣ ਵਾਸਤੇ ਤੁਹਾਨੂੰ ਆਊਂਗਾ, ਮੈਂ ਤੁਹਾਡੇ ਨਾਲ ਟੱਚ 'ਚ ਰਹੂੰਗਾ, ਮੈਂ ਆਇਆ ਕਰੂੰਗਾ।
ਹੂੰ। ਹੂੰ।
ਅਤੇ
ਤੇ ਕਿੱਦਾਂ ਦਾ ਮਹਿਸੂਸ ਹੈ ਇੰਨੇ ਦਿਨ ਤੁਹਾਡੇ ਕੋਲ ਰਿਹਾ ਵਾ, ਕਿੱਦਾਂ ਖਾਣ ਪੀਣ ਕਿੱਦਾਂ ਦਾ ਰਿਹਾ ਸੀ ਇਹਨਾਂ ਦਾ?
ਬੜਾ ਵਧੀਆ, ਮੈਨੂੰ ਲੱਗਦਾ ਹੀ ਨਹੀਂ ਕਿ ਇਹ Japan ਤੋਂ ਆਇਆ ਆ, ਕਿ ਫੈਮਿਲੀ ਵਾਂਗੂ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪਹਿਲਾਂ ਹੀ ਸਾਡੇ ਫੈਮਿਲੀ ਮੈਂਬਰ ਹੀ ਆ, ਸਾਡੇ ਨਾਲ ਹੀ ਰਹਿੰਦਾ ਹੈ।
ਹੂੰ।
ਕੋਈ ਮੁਸ਼ਕਿਲ ਨਹੀਂ ਆਈ, ਬੜਾ ਵਧੀਆ।
ਚਲੋ ਬੇਟੀ ਨੂੰ ਇੱਕ ਭਰਾ ਮਿਲ ਗਿਆ, ਉਹ ਵੀ ਰੱਖੜੀ ਤੇ ਤੋਹਫਾ ਸੀ।
ਹਾਂਜੀ ਹਾਂਜੀ। ਹਾਂਜੀ, ਰੱਖੜੀ 'ਤੇ, ਕਿਉਂਕਿ ਉਹ ਮੰਗਦੀ ਸੀ ਕਿ ਮੇਰਾ ਭਰਾ ਹੋਵੇ, ਮੇਰਾ ਭਰਾ ਹੋਵੇ, ਉਹਨੂੰ ਅਚਾਨਕ ਮਿਲਿਆ।
ਹੂੰ। ਕਦੇ ਇਹਨਾਂ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਥੇ Japan ਦੇ ਵਿੱਚ?
ਨਹੀਂ, ਮੇਰੀ ਨਹੀਂ ਹੋਈ।
ਗੱਲ ਕਰਨਾ ਚਾਹੋਗੇ ਵੈਸੇ?
ਮੈਂ ਨਹੀਂ ਚਾਹੁੰਦੀ, ਪਰ ਮੇਰਾ ਮੇਰਾ ਇੱਕ ਇਮੋਸ਼ਨਲ ਜੀ ਇੱਕ ਮਤਲਬ ਕਿ ਆਪਣੇ ਆਪ ਨੂੰ ਲੈ ਕੇ ਇਹਨਾਂ ਦੇ ਕਿ ਇੱਕ ਮਦਰ ਨੂੰ ਮਿਸ ਕਰਦਾ ਹੋਊਗਾ ਜਾਂ ਇਹਦੇ ਪਾਪਾ ਚਾਹੁੰਦੇ ਹੋਣਗੇ ਅੰਦਰੋਂ। ਮੈਂ ਇਹਨਾਂ ਦੀ ਫੀਲਿੰਗ ਨੂੰ ਲੈ ਕੇ ਮੈਂ ਚਾਹੁੰਦੀ ਹਾਂ ਕਿ ਜੇ ਇਹ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ, ਮੈਨੂੰ ਕੋਈ ਪ੍ਰੋਬਲਮ ਨਹੀਂ।
ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ ਕਿੱਥੋਂ ਦਾ?
ਸੁਖਪਾਲ ਸਿੰਘ, ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ।
ਸਰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਗਈ ਸੋਸ਼ਲ ਮੀਡੀਆ ਦੇ ਉੱਪਰ, ਉੱਨੀ ਸਾਲ ਬਾਅਦ ਬੇਟਾ ਮਿਲਿਆ, ਕਿੱਥੋਂ ਆਇਆ ਤੇ ਕਿ- ਕਦੋਂ ਤੁਹਾਡੀ ਮੈਰਿਜ ਹੋਈ ਸੀ?
ਇਹ ਮੈਂ ਦੋ ਹਜ਼ਾਰ ਦੋ ਦੇ ਵਿੱਚ ਇਹਦੀ ਮੰਮਾ ਨੂੰ ਮਿਲਿਆ ਸੀ Japan, ਆਪਣੇ ਜੈਪਨੀਜ਼ ਨੇ, ਥਾਈਲੈਂਡ ਏਅਰਪੋਰਟ 'ਤੇ ਮਿਲਿਆ ਸੀ ਅਤੇ ਉਸ ਤੋਂ ਬਾਅਦ ਉਹ ਇੰਡੀਆ ਉਹਨਾਂ ਨੂੰ ਲੈ ਕੇ ਆਇਆ ਸੀ। ਮੈਂ ਇੱਥੇ ਘੁਮਾਇਆ ਫਿਰਾਇਆ ਅਤੇ ਦੋ ਹਜ਼ਾਰ ਦੋ 'ਚ ਹੀ ਉਹ ਫਿਰ ਮੈਨੂੰ ਸਪੋਂਸਰ ਮ ਭੇਜ ਕੇ ਅਤੇ ਉਹਨਾਂ ਮੈਨੂੰ ਉੱਥੇ ਸੱਦ ਲਿਆ ਸੀ Japan ਦੇ ਵਿੱਚ।
ਤੇ ਕਿੱਦਾਂ ਪਿਆਰ ਦੀ ਕਹਾਣੀ ਕਿੱਦਾਂ ਸਟਾਰਟ ਹੋਈ?
ਪਿਆਰ ਦੀ ਕਹਾਣੀ ਦੋ ਹਜ਼ਾਰ ਦੋ 'ਚ ਹੀ ਸਟਾਰਟ ਹੋ ਗਈ ਸੀ, ਜਦੋਂ ਫਸਟ ਟਾਈਮ ਮਿਲੇ ਸੀ ਅਤੇ ਉਸ ਤੋਂ ਬਾਅਦ ਫਿਰ Japan ਜਾ ਕੇ ਅਸੀਂ ਸ਼ਾਦੀ ਕਰ ਲਈ। ਦੋ ਹਜ਼ਾਰ ਤਿੰਨ 'ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ।
ਤੇ ਤੁਸੀਂ ਪੰਜਾਬ 'ਚ ਕਿਉਂ ਆਏ ਫਿਰ, Japan 'ਚ ਤੁਸੀਂ ਰਹਿ ਰਹੇ ਸੀ?
ਉਹ ਫਿਰ ਸਾਡੇ ਥੋੜ੍ਹੇ ਜਿਹੇ ਮਿਸਅੰਡਰਸਟੈਂਡਿੰਗ ਹੋ ਗਈ ਸੀ, ਲੜਾਈ ਝਗੜੇ ਥੋੜ੍ਹੇ ਜਿਹੇ, ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜ੍ਹਾ ਵੱਖਰਾ ਸੀ, ਉਹਨਾਂ ਦਾ ਵੱਖਰਾ ਸੀ ਅਤੇ ਉਹਦੇ ਕਰਕੇ ਸਾਡਾ ਥੋੜ੍ਹਾ ਆਪਣਾ ਡਿਸਪਿਊਟ ਜਿਹਾ ਪੈ ਗਿਆ।
ਹੂੰ।
ਫਿਰ ਮੈਂ ਵਾਪਸ Japan ਆ Japan ਤੋਂ ਇੰਡੀਆ ਆ ਗਿਆ। ਫਿਰ ਦੋ ਹਜ਼ਾਰ ਚਾਰ 'ਚ ਇਹਦੀ ਮੰਮਾ ਮੈਨੂੰ ਫਿਰ ਲੈ ਕੇ ਗਈ ਸੀ ਇੱਕ ਵਾਰ ਵਾਪਸ। ਹਾਂਜੀ,
ਤੇ ਕਿੱਦਾਂ ਲੱਗ ਰਿਹਾ ਕਿ ਹੁਣ ਇੱਕ ਪਿਓ ਉੱਨੀ ਸਾਲ ਜਦੋਂ ਮਿਲੇ, ਉਹ ਕਿੱਦਾਂ ਦਾ ਫੀਲ ਹੋਇਆ?
ਬਹੁਤ ਵਧੀਆ ਫੀਲਿੰਗ ਹੋ ਰਿਹਾ, ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ, ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾਂ, ਮੈਂ ਬਿਆਨ ਨਹੀਂ ਕਰ ਸਕਦਾ।
ਤੇ ਕਿੱਦਾਂ ਲੱਗ ਰਿਹਾ? ਪਹਿਲੀ ਵਾਈਫ ਨੂੰ ਪਤਾ ਸੀ ਮੈਰਿਜ ਬਾਰੇ?
ਮੈਰਿਜ ਬਾਰੇ ਪਤਾ ਸੀ, ਬੇਟੇ ਬਾਰੇ ਨਹੀਂ ਸੀ ਪਤਾ। ਬਟ ਵਿਆਹ ਤੋਂ ਦੋ ਤਿੰਨ ਸਾਲ, ਦੋ ਡੇਢ ਦੋ ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ, ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ। ਅਤੇ ਮੈਂ ਇਹਨਾਂ ਦੇ ਨਾਮ ਵੀ ਸੇਮ ਸੇਮ ਹੀ ਰੱਖੇ, ਆਪਣੀ ਬੇਟੀ ਦਾ ਅਤੇ ਮੁੰਡੇ ਦਾ ਨਾਮ ਵੀ ਸੇ ਇੱਕੋ ਜਿਹਾ ਹੀ ਰੱਖਿਆ। ਉਹਦਾ ਨਾਂ ਵਲੀਨ ਆ, ਉਹਦਾ ਨਾਂ ਜਸਲੀਨ ਆ, ਵੀ ਨਾਮ ਵੀ ਇੱਕੋ ਜਿਹੇ ਰੱਖੇ ਸੀ।
ਹੂੰ।
ਅਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਹੌਲੀ ਹੌਲੀ ਸਾਰਾ ਕੁਛ। ਹਾਂਜੀ।
ਤੇ ਹੁਣ ਤੁਹਾਡੀ ਬੇਟੀ ਹੈ ਜੀ?
ਹਾਂਜੀ, ਬੇਟੀ ਪੰਦਰਾਂ ਸਾਲ ਦੇ।
ਬੇਟੀ ਕਹਿੰਦੇ ਕਿ ਮੈਨੂੰ ਰੱਖੜੀ ਤੇ ਵੱਡਾ ਤੋਹਫਾ ਦਿੱਤਾ ਗੁਰੂ ਰਾਮਦਾਸ ਨੇ।
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਨਾਲ ਹੀ ਹੋਇਆ ਜੋ ਹੋਇਆ। ਅਸੀਂ ਤਾਂ ਵੀ ਸਾਡੀ ਦੌੜ ਤਾਂ ਗੁਰੂ ਰਾਮਦਾਸ ਤੱਕ ਹੀ, ਉਹਨਾਂ ਨੇ ਮਿਲਾਇਆ ਸਾਨੂੰ। ਹਾਂਜੀ।
ਹਰਲੀਨ ਨੇ ਘਰ ਕਿੱਦਾਂ ਲੱਭਿਆ ਜੀ?
ਘਰ ਇਹਨਾਂ ਲੱਭਿਆ ਸਰ, ਮੇਰੀਆਂ ਪੁਰਾਣੀਆਂ ਫੋਟੋਗ੍ਰਾਫ ਸੀ ਇਹਨਾਂ ਇਹਦੇ ਕੋਲ ਅਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ, ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾਂ ਕੋਲ ਪੁੱਛ ਪੁੱਛ ਕੇ ਸਾਡੇ ਤੱਕ ਪਹੁੰਚ ਪਹੁੰਚਿਆ ਹੈ।
ਹੂੰ। ਤੁਸੀਂ ਪਹੁੰਚ ਕੀਤੀ ਸੀ ਇਹਨਾਂ ਤੱਕ?
ਹਾਂਜੀ।
ਇਹਨਾਂ ਤੱਕ ਪਹੁੰਚ ਕੀਤੀ ਸੀ ਤੁਸੀਂ ਫਿਰ?
ਹਾਂਜੀ, ਬੜੀ ਟਰਾਈ ਕੀਤੀ ਸੀ, ਬਟ ਉਦੋਂ ਸੋਸ਼ਲ ਮੀਡੀਆ ਵੀ ਇੰਨਾ ਐਕਟਿਵ ਨਹੀਂ ਸੀ ਹੁੰਦਾ ਅਤੇ ਨੰਬਰ ਵਗੈਰਾ ਹੈਗਾ ਸੀ, ਟਰਾਈ ਕਰਦਾ ਰਿਹਾ ਸੀ, ਬਟ ਨਹੀਂ ਮੇਲ ਹੋਇਆ। ਅਤੇ ਚਲੋ ਹੁਣ ਮੇਲ ਹੋ ਗਿਆ, ਅਸੀਂ ਤਾਂ ਸੁਪਨਾ ਹੀ ਲੱਗ ਰਿਹਾ ਸਾਰਾ ਕੁਛ। ਹਾਂਜੀ।
ਕਿੱਦਾਂ ਕਲਚਰ ਲੱਗਾ ਉਹਨੂੰ ਪੰਜਾਬ ਦਾ?
ਕਲਚਰ ਪੰਜਾਬ ਦਾ ਉਹਨੂੰ ਬਹੁਤ ਪਸੰਦ ਆਇਆ, ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ, ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ।
ਹੂੰ।
ਹਾਂਜੀ।
ਤੇ ਹੁਣ ਜਾਣਾ ਉਹਨੇ, ਕੀ ਦਿਲ ਨੂੰ ਕਿੱਦਾਂ ਹੁੰਦਾ? ਮਦਰ ਉਹਨਾਂ ਦੇ ਬਹੁਤ ਰੋਂਦੇ ਪਏ ਆ ਕਿ ਦਿਲ ਇੱਕ ਲੱਗਾ ਸੀ ਸਾਡਾ।
ਹਾਂਜੀ ਹਾਂਜੀ, ਜਾ ਰਹੇ ਦੋ ਤਰੀਕ ਨੂੰ ਜਾਂ ਤਿੰਨ ਨੂੰ ਜਾਏਗਾ, ਜੇ ਟਿਕਟ ਕਨਫਰਮ ਨਹੀਂ ਹੋਈ। ਹਾਂਜੀ ਹਾਂਜੀ।
ਹਰਲੀਨ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਧਰ?
ਹਾਂਜੀ, ਇੱਕ ਦਿਨ ਹੋਈ ਸੀ, ਜਿੱਦਣ ਇਹ ਆਇਆ ਉੱਦਣ ਹੀ ਇਹਨਾਂ ਮੇਰੀ ਗੱਲ ਕਰਾਈ ਸੀ ਅਤੇ ਉਹਨੂੰ ਮੈਂ ਦੱਸਿਆ ਵੀ ਇਹਨੇ ਮੈਨੂੰ ਲੱਭ ਲਿਆ ਵਾ ਅਤੇ ਸਾਡੇ ਕੋਲ ਹੀ ਆ, ਅਤੇ ਉਹ ਕਹਿੰਦੇ ਸੀ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਕਿੱਥੇ ਕਿੱਥੇ ਘੁਮਾਇਆ ਹਰਲੀਨ ਨੂੰ ਤੁਸੀਂ?
ਇਹ ਜੇ ਆਪਾਂ ਗੋਲਡਨ ਟੈਂਪਲ ਅਤੇ ਵਾਹਗਾ ਬਾਰਡਰ ਹੀ ਗਏ ਹਾਂ, ਅਤੇ ਬਾਕੀ ਹੁਣ ਆਪਣੇ ਰਿਸ਼ਤੇਦਾਰਾਂ ਕੋਲ ਲੈ ਕੇ ਜਾਂਦਾ ਪਿਆ ਵਾਂ, ਫਿਰ ਇਹਨੂੰ ਲਾਗੇ ਬੰਨੇ ਹੋਰ ਘੁਮਾਵਾਂਗੇ, ਜਿੱਥੇ ਜਿੱਥੋਂ ਤੱਕ ਜਾ ਸਕਦੇ ਲੈ ਕੇ ਜਾਊਂਗਾ ਇਹਨੂੰ। ਹਾਂਜੀ।